ਪਬਜੀ ਖੇਡਦੀ ਲਾਪਤਾ ਹੋਈ 14 ਸਾਲਾ ਕੁੜੀ ਨੂੰ ਪੁਲਿਸ ਵੱਲੋਂ ਬਰਾਮਦ ਕਰ ਲਿਆ ਗਿਆ ਤਾਂ ਦੱਸਿਆ ਗਿਆ ਕਿ ਪੁਲਿਸ ਨੇ ਕੁੜੀ ਨੂੰ 400 ਕਿਲੋਮੀਟਰ ਦੂਰ ਗਾਜ਼ੀਆਬਾਦ ਤੋਂ ਬਰਾਮਦ ਕੀਤਾ ਪੁਲਿਸ ਦੇ ਮੁਤਾਬਕ ਪਬਜੀ ਖੇਡਦੀ 14 ਸਾਲਾ ਕੁੜੀ ਦੀ ਦੋਸਤੀ ਗਾਜ਼ੀਆਬਾਦ ਦੀ ਇੱਕ ਨੌਜਵਾਨ ਦਾ ਹੁੰਦੀ ਹੈ ਤੇ ਨੌਜਵਾਨ ਕੁੜੀ ਨੂੰ ਇੰਸਟਾਗ੍ਰam ਦੇ ਰਾਹੀਂ ਆਪਣੇ ਚਾਂਸੇ ਦੇ ਵਿੱਚ ਫਸਾ ਲੈਂਦਾ ਹੈ ਤੇ ਕੁੜੀ ਨੂੰ ਵਰਗ ਲਾ ਕੇ ਆਪਣੇ ਨਾਲ ਗਾਜ਼ੀਆਬਾਦ ਲੈ ਜਾਂਦਾ ਹੈ ਨੌਜਵਾਨ ਜੋ ਕਿ ਪਹਿਲਾਂ ਮਮਤੂਟ ਆਂਦਾ ਹੈ ਫਿਰ ਕੁੜੀ ਨੂੰ ਨਾਲ ਲੈ ਕੇ ਬੱਸ ਦੇ ਰਾਹੀਂ ਗਾਜ਼ੀਆਬਾਦ ਲੈ ਜਾਂਦਾ ਹੈ ਪੁਲਿਸ ਵੱਲੋਂ ਕਾਰਵਾਈ ਕਰਦਿਆਂ ਹੋਇਆਂ ਚਾਰ ਮੁਲਾਜ਼ਮਾਂ ਨੂੰ ਗਾਜ਼ੀਆਬਾਦ ਭੇਜਿਆ ਗਿਆ ਤਾਂ ਦੱਸਿਆ ਜਾ ਰਿਹਾ ਹੈ ਕਿ ਉੱਥੇ ਛਾਪੇਮਾਰੀ ਹੁੰਦੀ ਹੈ ਲੜਕੀ ਦੇ ਮਿਲੇ ਮੋਬਾਈਲ ਲੋਕੇਸ਼ਨ ਦੇ ਮੁਤਾਬਕ ਜਾਂ ਛਾਪੇਮਾਰੀ ਕੀਤੀ ਗਈ ਤਾਂ ਲੜਕੀ ਲਾਰਿਸ ਹਾਲਤ ਦੇ ਵਿੱਚ ਬੈਠੀ ਹੋਈ ਨਜ਼ਰ ਆਈ ਤੇ ਘਰ ਦੇ ਵਿੱਚ ਕੋਈ ਮੌਜੂਦ ਨਹੀਂ ਸੀ ਮਹਿਲਾ ਪੁਲਿਸ ਕਰਮਚਾਰੀਆਂ ਦੀ ਸਹਾਇਤਾ ਦੇ ਨਾਲ ਉਕਤ ਟੀਮ ਨੇ ਲੜਕੀ ਨੂੰ ਕਬਜ਼ੇ ਦੇ ਵਿੱਚ ਲਿਆ ਤੇ ਮੈਡੀਕਲ ਕਰਵਾਉਣ ਉਪਰੰਤ ਥਾਣਾ ਮਮਤੂਰ ਵਿਖੇ ਲਿਆਂਦਾ ਜਿਸ ਤੋਂ ਬਾਅਦ ਕੁੜੀ ਨੂੰ ਸਹੀ ਸਲਾਮਤ ਮਾਪਿਆਂ ਦੇ ਹਵਾਲੇ ਕੀਤਾ ਤਦ ਦੱਸਿਆ ਜਾ ਰਿਹਾ ਹੈ ਕਿ ਲੜਕੀ ਨੂੰ ਇਹ ਜਿਹੜਾ ਨੌਜਵਾਨ ਹੈ ਵਰਗਲਾ ਕੀ ਆਪਣੇ ਨਾਲ ਲੈ ਗਿਆ ਸੀ ਉਦੋਂ ਲੜਕੀ ਦੇ ਪਿਤਾ ਨੇ ਪੁਲਿਸ ਮੁਲਾਜ਼ਮਾ ਦਾ ਧੰਨਵਾਦ ਕੀਤਾ ਤੇ ਇਸੇ ਦਰਮਿਆਨ ਹੀ ਮੋਬਾਈਲ ਫੋਨਾਂ ਦੇ ਚਲਦਿਆਂ ਬੱਚਿਆਂ ਦੇ ਲਈ ਜੋ ਘਾਤਕ ਗੇਮਾਂ ਨੇ ਇਹਨਾਂ 'ਤੇ ਪਾਬੰਦੀ ਲਗਾਉਣ ਦੀ ਵੀ ਮੰਗ ਕੀਤੀ ਹੈ ਕਿ ਅਜਿਹੀਆਂ ਗੇਮਸ ਤੇ ਐਪਸ ਤੇ ਪਾਬੰਦੀ ਲਗਣੀ ਚਾਹੀਦੀ ਹੈ। ਇਹ ਪਬਜੀ ਗੇਮ ਜਿਹੜੀ ਹੈ ਉਹ ਖੇਡਦੇ ਸੀਗੇ ਅੱਜ ਤੋਂ ਜਿਵੇਂ ਕਰੀਬ 4-5 ਮਹੀਨੇ ਪਹਿਲਾਂ ਤੇ ਉਹਨਾਂ ਦੇ ਵਿੱਚੋਂ ਹੀ ਕੋਈ ਐਵੇਂ ਦਾ ਕਨੈਕਟ ਹੋਇਆ ਇਹਨਾਂ ਦਾ ਉਸ ਬੰਦੇ ਨੇ ਕਨੈਕਟ ਜਦੋਂ ਕੀਤਾ ਤੇ ਕਰਨ ਤੋਂ ਬਾਅਦ ਹੀ ਇਹ ਸਭ ਕੁਝ ਹੋਇਆ ਜੀ ਜਿਵੇਂ ਉਸਨੇ ਨੂੰ ਨੂੰ ਜਿਵੇਂ ਕੋ ਬਗਲਾ ਲਿਆ ਜਾਂ ਕੋਈ ਉਹਨਾਂ ਨੂੰ ਕੋਈ ਗੱਲ ਕਹੀ ਉਹ ਫਿਰ ਇਹ ਗੁੱਡੀਆਂ ਉਸ ਸਾਹ ਦੇ ਨਾਲ ਜਿਵੇਂ ਕਿ ਲੈ ਬਾਇਟ੍ਰਿਕ ਨੂੰ ਜੀ ਕਿੰਨੇ ਦਿਨ ਬਾਅਦ ਕਿੱਥੋਂ ਲੱਗੀ ਤੇ ਕਿਵੇਂ ਲੱਗੀ ਤੇ ਸਰ ਲੱਭੀ ਇਸ ਤਰ੍ਹਾਂ ਜੀ ਸਰ ਐ ਸਿਚੂ ਸਾਹਿਬ ਨੂੰ ਐਸੀ ਦਰਖਾਸਤ ਦਿੱਤੀ ਸੀਗੀ ਤੇ ਇਹਨਾਂ ਨੇ ਸਾਰਾ ਜੋ ਕਿ ਉਹਦਾ ਫੋਨ ਵਗੈਰਾ ਸਾਰਾ ਟ੍ਰੇਸ ਕੀਤਾ ਟ੍ਰੇਸ ਕਰਨ ਤੋਂ ਬਾਅਦ ਜਿਵੇਂ ਜਿਵੇਂ ਪੈ ਇਹਨਾਂ ਨੂੰ ਪਤਾ ਲੱਗਦਾ ਸੀ ਜੇ ਸਾਨੂੰ ਦੱਸਦੇ ਸੀਗੇ ਕਿ ਇੱਥੇ ਇੱਥੇ ਫੋਨ ਚੱਲ ਰਿਹਾ ਹੈ ਫਿਰ ਉਹ ਅਸੀਂ ਜਾਨੀ ਕਿ ਗਏ ਆ ਪਰਸੋਂ ਕਿਹੜੀ ਤਰੀਕ ਸੀਗੀ ਪਰ ਜੀ ਅੱਜ ਅੱਜ ਤੋਂ ਦੋ ਦਿਨ ਪਹਿਲਾਂ ਆ ਕਿਹ ਤਰੀਕ ਹਾਂ ਕਿਹ ਤਰੀਕ ਸੀਗੀ ਗਏ ਆ ਫਿਰ ਸਰ ਨੇ ਨਾਲ ਪੁਲਿਸ ਵਾਲੇ ਭੇਜੇ ਆ ਉਹ ਉਸ ਤੋਂ ਪਿੱਛੇ ਅਸੀਂ ਉੱਥੇ ਜਦੋਂ ਪਹੁੰਚੇ ਗਾਜ਼ੀਆਬਾਦ ਉਨ ਚੋਂ ਤੋਂ ਬਾਅਦ ਫਿਰ ਅਸੀਂ ਜਿਵੇਂ ਜਿਵੇਂ ਸਰ ਨੂੰ ਤਾਜ਼ਾ ਅਪਡੇਟ ਮਿਲਦਾ ਸੀਗਾ ਤੇ ਸਰ ਸਾਨੂੰ ਦੱਸੀਗੇ ਤੇ ਅਸੀਂ ਉਹ ਉੱਥੇ ਜਿਹੜੀ ਜਿਹੜੀ ਜਗ੍ਹਾ ਤੇ ਲੋਕੇਸ਼ਨ ਮਿਲਦੀ ਸੀਗੀ ਉੱਥੇ ਉੱਥੇ ਅਸੀਂ ਨਾਲ ਜਾਨੀ ਕਿ ਪੁਲਿਸ ਦੇ ਅਸੀਂ ਮੈਂ ਵੀ ਸੀਗਾ ਤੇ ਉੱਥੇ ਉੱਥੇ ਜਾ ਕੇ ਅਸੀਂ ਜਾ ਕੇ ਤੇ ਛਾਪਾ ਮਾਰਿਆ ਘਰ ਦੇ ਵਿੱਚੋਂ ਮਿਲੇ ਹਾਂ ਜੀ ਉਹ ਆਪ ਹੈ ਨਹੀਂ ਸੀਗੇ ਬਟ ਇਹ ਲੜਕੇ ਹੀ ਸੀਗੇ ਉੱਥੇ ਤੇ ਉਹ ਆਪ ਫਰਾਰ ਸੀਗੇ ਕਿੰਨੀ ਉਮਰ ਬੇਟੀ ਦੀ ਮੇਰੀ ਸਰ ਬੇਟੀ ਦੀ ਹੈਗੀ 13 ਸਾਲ ਤੇ 5 ਮਹੀਨੇ ਹੈ ਜੀ ਹੋਂਦ ਸੀ ਰਾਜਿਓ ਬਹੁਤ ਬਹੁਤ ਰਾਜੀ ਹੈ ਬਹੁਤ ਖੁਸ਼ੀ ਹੈ ਜੀ ਇੰਨੀ ਖੁਸ਼ੀ ਹੈ ਕਿ ਮੈਨੂੰ ਪਤਾ ਮੈਂ ਤੁਹਾਨੂੰ ਦੱਸੇ ਜਣਾ ਬਹੁਤ ਜ਼ਿਆਦਾ ਹਾਂਜੀ ਕਿਸ ਤਰ੍ਹਾਂ ਲੱਗ ਸਕੇ ਲੱਗ ਸਕੇ ਇਸ ਤਰ੍ਹਾਂ ਐਸਚੋ ਸਾਹਿਬ ਨੇ ਸਾਰੇ ਆਪਣੇ ਬੇਟੇ ਅਜ਼ਰ ਇਹਨਾਂ ਦੇ ਕਰਕੇ ਸਾਰਾ ਕੁਝ ਆਇਆ ਜੀ ਬਹੁਤ ਵੀ ਕਰੀਆ ਤਾਂ ਕੁਝ ਹਾਂਜੀ ਬਹੁਤ ਜ਼ਿਆਦਾ ਖੁਸ਼ ਹੈ ਜੀ ਫਿਰ ਇਹਨਾਂ ਨੇ ਇੱਕ ਪੈਸਾ ਵੀ ਨਹੀਂ ਕਿਤੇ ਮੇਰਾ ਲੱਗਣ ਦਿੱਤਾ ਕਿਉਂਕਿ ਹੁੰਦਾ ਵੀ ਲੋਕ ਕਹਿੰਦੇ ਜਿਵੇਂ ਪੈਸੇ ਲੈਂਦੇ ਆ ਜੋ ਗਏ ਇਹ ਕਰਦੇ ਆ 1 ਰੁਪਿਆ ਵੀ ਨਹੀਂ ਮੇਰਾ ਇਹਨਾਂ ਨੇ ਜਾਇ ਲੱਗਣ ਦਿੱਤਾ ਹੀ ਅਖਮੀਚ ਪਿਛਲੇ ਦਿਨੋਂ ਇੱਕ ਨਿਊਜ਼ ਵਿੱਚ ਵੀਡੀਓ ਵਾਇਰਲ ਹੋ ਰਹੀ ਸੀ ਜਿਸ ਵਿੱਚ ਇਹ ਦੱਸਿਆ ਜਾ ਰਿਹਾ ਸੀ ਕਿ ਇੱਕ ਪਿੰਡ ਜੱਲੋ ਕੇ ਥਾਣਾ ਮਮਦੋਤ ਵਿਖੇ 14 ਸਾਲ ਦੀ ਕੁੜੀ ਜਿਹਦਾ ਨਾਮ ਅੰਜੂ ਬਾਲਾ ਹੈ ਉਹ ਪਬਜੀ ਖੇਡਦੇ ਹੋਏ ਘਰੋਂ ਚਲੀ ਗਈ ਤੇ ਉਹ ਕੁੜੀ ਮਿਸਿੰਗ ਸੀ ਇਸ ਗੱਲ ਤੇ ਮਾਪਿਆਂ ਨੇ ਸ਼ੱਕ ਜ਼ਾਹਿਰ ਕੀਤਾ ਕੁੜੀ ਦੇ ਕਿਡਨੈਪ ਹੋਣ ਦਾ ਕਿ ਉਸ ਨੂੰ ਕੋਈ ਵਰਗਲਾ ਕੇ ਘਰੋਂ ਲੈ ਗਿਆ ਹੈ ਇਸ ਮਰਦਦ ਦੇ ਹੋਣ ਤੋਂ ਬਾਅਦ ਥਾਣਾ ਮਮਦੂਦ ਵਿਖੇ ਮਕਦਮਾ ਨੰਬਰ 260 ਮਿਤੀ 25 ਨਵੰਬਰ ਨੂੰ ਕਿਡਨੈਪਿੰਗ ਦਾ ਦਰਜ ਕੀਤਾ ਗਿਆ ਅਤੇ ਇਸ ਕੁੜੀ ਨੂੰ ਟ੍ਰੇਸ ਕਰਨ ਲਈ ਇੱਕ ਸਪੈਸ਼ਲ ਟੀਮ ਗਠਿਤ ਕੀਤੀ ਗਈ ਅੰਡਰ ਦਾ ਲੀਡਰਸ਼ਿਪ ਆਫ ਐਸ ਐਚ ਓ ਮਮਦੂਦ ਇੰਸਪੈਕਟਰ ਅਭਿਨਵ ਚੋਹਾਨ ਇਸ ਟੀਮ ਨੇ ਟੈਕਨੀਕਲੀ ਟ੍ਰੇਸ ਕਰਦੇ ਹੋਏ ਅਤੇ ਹੋਰ ਵੀ ਲਿੰਕ ਲੱਭਦੇ ਆ ਇਸ ਕੁੜੀ ਨੂੰ ਗਾਜ਼ੀਆਬਾਦ ਜਾ ਕੇ ਰਿਕਵਰ ਕੀਤਾ ਕੱਲ ਅਸੀਂ ਇਸ ਨੂੰ ਗਾਜ਼ੀਆਬਾਦ ਦੇ ਸਿਹਾਨੀ ਏਰੀਆ ਚ ਰਿਕਵਰ ਕੀਤਾ ਤੇ ਉੱਥੋਂ ਕੁੜੀ ਨਾਲ ਪੁੱਛਗਿੱਛ ਕਰਕੇ ਤੇ ਗੱਲਬਾਤ ਕਰਕੇ ਇਹ ਪਤਾ ਲੱਗਿਆ ਕਿ ਇਸ ਅੰਜੂ ਨਾਮ ਦੀ ਕੁੜੀ ਦੀ ਇੱਕ ਮੁੰਡੇ ਦੇ ਨਾਲ ਦੋਸਤੀ ਹੋਈ ਸੀ ਪਬਜੀ ਖੇਡਦੇ ਆ ਤੇ ਉਸ ਮੁੰਡੇ ਦੇ ਨਾਲ ਦੋਸਤੀ ਕਰਦੇ ਕਰਦੇ ਇਹਨਾਂ ਨੇ ਆਪਸ ਵਿੱਚ ਮਿਲਣ ਦਾ ਪਲਾਨ ਬਣਾਇਆ ਉਹ ਮੁੰਡਾ ਇਹਨੂੰ ਗਾਜ਼ੀਆਬਾਦ ਤੋਂ ਮਮਦੂਰਟ ਲੈਨ ਆਇਆ ਸੀ ਤੇ ਇੱਥੋਂ ਇਹ ਇਕੱਠੇ ਗਾਜ਼ੀਆਬਾਦ ਗਏ ਸੀ ਤੇ ਇਹ ਬਹੁਤ ਵੱਡੀ ਕਾਮਯਾਬੀ ਹਾਸਲ ਕਰਦੇ ਹੋਏ ਕੱਲ ਮਮਦੋਰ ਥਾਣੇ ਦੀ ਪੁਲਿਸ ਦੀ ਸਪੈਸ਼ਲ ਟੀਮ ਨੇ ਗਾਜ਼ੀਆਬਾਦ ਜਾ ਕੇ ਕੁੜੀ ਨੂੰ ਸਕਸੈਸਫੁਲੀ ਰਿਕਵਰ ਕਰ ਲਿਆ ਕਿੰਕੀ ਸੋਰਸਸ ਜੁਟਾਈ ਗਏ ਸੀ ਇਹ ਟੈਕਨੀਕਲ ਇਨਵੈਸਟੀਗੇਸ਼ਨ ਜਿਵੇਂ ਕਿ ਮੈਂ ਦੱਸਿਆ ਕਿ PUBG ਗੇਮ ਜਿਹੜੀ ਕੁੜੀ ਖੇਡਦੀ ਸੀ ਉਸ ਤੋਂ ਅਸੀਂ ਲਿੰਕ ਲੱਭਿਆ ਉਸਨੇ ਮੋਬਾਈਲ ਫੋਨਸ ਦੇ ਕਾਲ ਡਿਟੇਲਸ ਤੋਂ ਲਿੰਕ ਲਿੰਕ ਲੱਭਿਆ ਤੇ ਹੋਰ ਵੀ ਜਿਹੜੀ ਲੋਕੇਸ਼ਨ ਅਸੀਂ ਟ੍ਰੇਸ ਕੀਤੀਆਂ ਸੀ ਉਹਨਾਂ ਤੋਂ ਸਾਨੂੰ ਜਿਹੜਾ ਲਿੰਕ ਲੱਭਿਆ ਉਹ ਗਾਜ਼ੀਆਬਾਦ ਦਾ ਮਿਲਿਆ ਸੀ ਦੋਸ਼ੀ ਗ੍ਰਿਫਤਾਰ ਹੈ ਜੀ ਨਹੀਂ ਦੋਸ਼ੀ ਮੌਕੇ ਤੋਂ ਫਰਾਰ ਹੈ ਬਟ ਕੁੜੀ ਨੂੰ ਅਸੀਂ ਸੇਫਲੀ ਰਿਕਵਰ ਕਰ ਲਿਆ ਇਹ ਪਤਾ ਲੱਗਾ ਕਿ ਦੋਸ਼ੀ ਆਇਆ ਕਿਵੇਂ ਸੀ ਤੇ ਇਹ ਕਿਸ ਤਰ੍ਹਾਂ ਗਏ ਨੇ ਦੋਨੋਂ ਜਣੇ ਉਹ ਸੀ ਇਨਵੈਸਟੀਗੇਟ ਕਰ ਰਹੇ ਕਿ ਇਸ ਤਾਂ ਕਿੱਥੋਂ ਗਏ ਨੇ ਕਿਵੇਂ ਗਏ ਨੇ ਤੇ ਇਹ ਕਦੋਂ ਇਹਨਾਂ ਦਾ ਪਲਾਨ ਬਣਿਆ ਸੀ ਇੱਥੇ ਇੱਥੋਂ ਜਾਣ ਦਾ ਉਹ ਜਿਵੇਂ ਕੀ ਸਾਨੂੰ ਹੋਰ ਇਨਵੈਸਟੀਗੇਸ਼ਨ ਕਰਦਿਆਂ ਚੀਜ਼ਾਂ ਦਾ ਪਤਾ ਲੱਗੂਗਾ ਉਹ ਦੱਸ ਦਿਆ ਕੁੜੀ ਕਿੰਨੇ ਚਿਰ ਤੋਂ ਉਸ ਦੇ ਲਿੰਕ ਦੇ ਵਿੱਚ ਸੀਗੀ ਤਕਰੀਬਨ ਪਿਛਲੇ 1 ਤੋਂ 1.5 ਮਹੀਨੇ ਤੋਂ ਕਿੰਨੀ ਦੂਰ ਹੈ ਉੜੀ ਹੁਣ ਮਾਪਿਆਂ ਦੇ حوالے ਕਰ ਦਿੱਤੀ ਜੀ ਮਾਪਿਆਂ ਦੇ حوالے ਉਹਨੂੰ ਸੇਫਲੀ ਰਿਕਵਰ ਕਰਕੇ حوالے ਕਰ ਦਿੱਤਾ ਗਿਆ ਤੇ ਅੱਗੇ ਦੀ ਜਿਹੜੀ ਤਫਤੀਸ਼ ਹੈ ਉਹ ਜਾਰੀ ਹੈ ਕਿਤੋਂ ਗਾਇਆ ਪਰ ਕਿੰਨੀ ਦੂਰੀ ਤੇ ਹੈ ਇਹ ਤਕਰੀਬਨ 8 8.5 ਘੰਟੇ ਦੂਰ ਹੈ